ਇਸ ਵਾਰੀ ਜਿਹੜੇ ਤੁਹਾਡੇ ਜਿੰਨੇ ਖਾਸ ਕਰਕੇ ਜਿਹੜੇ ਬਾਰਡਰ ਕਰਿਆ ਉੱਥੇ ਹਣਾ ਦੀ ਬਹੁਤ ਜ਼ਿਆਦਾ ਮਾਰ ਪਈ ਆ ਮੈਂ ਫਰਾਂਕਫਰਟ ਗੁਰਦਾਸਪੁਰ ਪਹੁੰਚਿਆ ਮੈਂ ਫਰਾਂਕਫਰਟ ਕਵਰ ਕਰਕੇ ਆਇਆ ਇਸ ਤੋਂ ਪਹਿਲਾਂ ਮੈਂ ਕਪੂਰਥਲਾ ਤਰਨਤਾਰਨ ਫਾਜ਼ਿਲਕਾ ਫੋਸਪੋਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਂ ਔਰ ਹਰ ਜਗ੍ਹਾ ਤੇ ਜਿਹੜਾ ਹੈਗਾ ਉਹ ਮਤਲਬ ਮੁਸਲਾਦਾ ਨਕਸ਼ਾ ਤਾਂ ਹੋ ਰਹੀ ਹੈ ਲੋਕਾਂ ਦੀ ਫਸਲ ਵੀ ਗਈ ਹੈ ਔਰ ਉਹਦੇ ਨਾਲ-ਨਾਲ ਕਈ ਜਗ੍ਹਾ ਤੇ ਜਮੂਲ ਵੀ ਗਈ ਹੈ ਖੇਤੀ ਨਹੀਂ ਲੱਭਦਾ ਖੇਤੀ ਨਹੀਂ ਜਿਆ ਹੈ ਔਰ ਇਸੇ ਤਰ੍ਹਾਂ ਜਿਹੜਾ ਹੁਣ ਤੁਹਾਡੇ ਐਤਵਾਰ ਤੱਕ ਤਾਂ ਜਿਹੜੇ ਸੀ ਤੁਹਾਡੇ ਮੱਲ ਜਿਹੜੇ ਗੁਰਦਾਸਪੁਰ ਔਰ ਪਠਾਨਕੋਟ ਅੰਮ੍ਰਿਤਸਰ ਚੋਂ ਨੇ ਰਾਤ ਨਹੀਂ ਸੀ ਬਟ ਜਿਹੜਾ ਉਸ ਤੋਂ ਬਾਅਦ بارش ਹੋਈ ਉਸ ਤੋਂ ਬਾਅਦ ਜਿਹੜਾ ਪਾਣੀ ਆਇਆ ਇੱਧਰ ਦੀ ਰਾਤ ਉੱਧਰ ਰਾਤ ਖੜਾ ਦਿੰਦਾ ਬਹੁਤ ਜ਼ਿਆਦਾ ਦੋਨੋਂ ਪਾਸੇ ਬਹੁਤ ਰਾਤ ਆ ਰਹੀ ਔਰ ਕੱਲ ਵੀ ਮੈਂ ਸਾਰੇ ਪਠਾਨਕੋਟ ਚ ਦੇਖਿਆ ਵੀ ਸੜਕਾਂ ਦਾ ਬੋਲਾ ਦਾ ਜ਼ਮੀਨ ਦਾ ਖੇਤੀਬਾੜੀਦਾਰੋਂ ਲੋਕਾਂ ਦੇ ਘਰਾਂ ਦਾ ਜਿਹੜਾ ਐਨਾ ਜ਼ਿਆਦਾ ਨੁਕਸਾਨ ਹੋਇਆ ਜਿਹਦਾ ਕਿ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ ਜ਼ਮੀਨ ਤੇ ਆ ਕੇ ਪਤਾ ਲੱਗਦਾ ਹੈ। ਇਹਦੇ ਵਾਸਤੇ ਸਰਕਾਰ ਨੇ ਜਿਹੜਾ ਹੈਗਾ ਸਾਡੇ ਮੰਤਰੀ ਮੁੱਖ ਮੰਤਰੀ ਸਾਹਿਬ ਸਾਰੇ ਮੰਤਰੀ ਔਰ ਐਮਐਲਏ ਸਾਹਿਬਾਨ ਔਰ ਥੋੜੇ ਜਿੰਨੇ ਸਾਡੇ ਅਫਸਰ ਸਬੰਧ ਸਾਰੇ ਵਿਭਾਗ ਨੇ ਉਹ ਤਨਦੇਹੀ ਨਾਲ ਲੋਕਾਂ ਦੀ ਸੇਵਾ ਕਰ ਰਹੇ ਬੜੇ ਵੱਖਰੇ ਲਾਹਤ ਹੈ। ਜ਼ਿਆਦਾ ਪਾਣੀ ਮਾਚਲ ਤੋਂ ਔਰ ਜੰਮੂ ਜੰਮੂ ਤੋਂ ਆਇਆ ਹੈ ਸੋ ਜੀ। ਪਛੋੜ ਆ ਬੰਦ ਜਿੰਨੇ ਜ਼ਿਆਦਾ ਪਰਵਾਹ ਦੀ ਜਦ ਮਟਾਇਲਾ ਕੋਲ ਕੂਸੇ ਕਾ ਗਿਆ ਬਲਾ ਜੀ ਦੀ 30000 ਦੀ ਕਵੈਸਟੀ ਸੀ ਤੇ 25000 ਕੂਸੇ ਆ ਗਿਆ ਉਹਨਾਂ ਨੇ ਜੀ ਬਦ ਨਹੀਂ ਰੋਕਤਾ ਉਹਦੇ ਵਾਸਤੇ ਪਹਿਲਾ ਰੈਸਕਿਊ ਹੈਗਾ ਉਹ ਫੌਜ ਨੇ ਐਨਡੀਆਰਫ ਐਸਟੀਆਰਫ ਪਰ ਲੋਕਾਂ ਨੇ ਐਨ ਜੀਓਜ਼ ਨੇ ਵੀ ਹਰਾ ਮਿਲ ਕੇ ਜਿਹੜੇ ਮੇਰੇ ਬਾਬਾ ਬਦੂਰ ਸਿੰਘ ਜਬਾ ਰੋਸ ਵਾਲਾ ਜਿਹੜੇ ਕਾਲ ਸੈਕਟਰ ਉਹਨਾਂ ਨੇ ਰੈਸਕਿਊ ਉਹ ਜਿਹੜਾ ਰੀਫ ਮੇਜਰ ਜਾਨੀ ਮੇਰੀ ਡਿਊਟੀ ਹੈ ਬਾਕੀ ਸਾਰਾ ਮੇਰੇ ਜਿਹੜੇ ਸਹੁੰਗੀ ਆ ਉਹ ਕੋਈ ਐਨੀਮਲਿਸ ਵੈਂਟਲੀ ਵਾਲਾ ਉਹਨਾਂ ਦਾ ਇਲਾਜ ਕਰ ਰਿਹਾ ਇੱਥੇ ਵੀ ਕੰਮ ਲੱਗਿਆ ਸਾਦਾ ਨਹੀਂ ਲੱਗਿਆ ਸੋ ਮੇਰਾ ਜਿਹੜਾ ਕੰਮ ਹੈ ਉਹ ਮੈਡੀਕਲ ਰੀਸ ਹੈ ਉਹ ਜਿਹੜੀ ਇੱਥੇ ਆ ਕੇ ਮੇਰੀ ਜਲਾ ਪ੍ਰਸ਼ਾਸਨ ਨਾਲ ਮੈਡੀਕਲ ਪ੍ਰਸ਼ਾਸਨ ਨਾਲ ਸਿਵਲ ਪ੍ਰਸ਼ਾਸਨ ਨਾਲ ਹੋ ਰਹੀ ਹੈ ਕਿ ਸਾਡੇ ਜਿਹੜੇ ਬੰਦੇ ਆ ਚਾਹੇ ਸਾਡੇ ਆਸ਼ਾ ਵਰਕਰ ਆ ਮਲਟੀ ਪਰਪਸ ਵਰਕਰ ਆ ਫਾਰਮਾਸਿਸਟ ਡਾਕਟਰ ਇਹਨੇ ਵੀ ਸਾਡੇ ਪੈਰਾਮੈਡਿਕ ਸਟਾਫ ਆ ਜਿੰਨੇ ਵੀ ਸਾਡੇ ਸਿਵਲ ਸਟਾਫ ਨੇ ਸਾਡੇ ਫੁੱਲ ਟਾਈਮ ਲੋਕਾਂ ਦੀ ਸੇਵਾ ਚ ਲੱਗੇ ਹੋਏ ਔਰ ਜਿੰਨੇ ਤੱਕ ਹਰ ਜਗ੍ਹਾ ਤੇ ਦਵਾਈ ਪਹੁੰਚ ਰਹੀ ਹੈ ਵੋਟ ਨਾਲ ਪਹੁੰਚ ਰਹੀ ਹੈ ਬਹੁਤ ਸਾਰੇ ਆਪਣੇ ਬੰਦੇ ਵੀ ਵਿਵਾਰ ਹੋ ਰਿਹਾ ਸਾਡੇ ਬਹੁਤ ਸਾਰੇ ਵਰਕਰਸ ਤੇ ਆਪਣੇ ਘਰ ਡੁੱਬੇ ਹੋਇਆ ਲੇਕਿਨ ਉਹ ਸੇਵਾ ਭਾਵਨਾ ਨਾਲ ਕੰਮ ਕਰ ਰਿਹਾ ਇਸੇ ਤਰ੍ਹਾਂ ਬਹੁਤ ਸਾਰੀਆਂ ਐਨ ਜੀਓਸ ਕੰਮ ਕਰ ਰਹੀਆਂ ਲੋਕਾਂ ਨੂੰ ਰਲੀਫ ਤੇ ਰੈਸਕਿਊ ਮਲਹੋਰ ਰਲੀਫ ਮਟੀਰੀਅਲ ਵੀ ਪਹੁੰਚ ਰਿਹਾ ਹੈਗਾ ਖਾਣਾ ਵੀ ਪਹੁੰਚ ਰਿਹਾ ਹੈ ਉਹਦਾ ਮਰਵੇਸ਼ਿਆ ਵਾਸਤੇ ਦਦਾਰੂ ਪੋਚ ਲਈ ਚਾਰਾ ਵੀ ਪਹੁੰਚ ਰਿਹਾ ਔਰ ਸੁੱਕਾ ਰਾਸ਼ਨ ਸਭ ਤੋਂ ਜ਼ਿਆਦਾ ਜਿਹੜਾ ਦਵਾਈ ਜ਼ਰੂਰੀ ਹੁੰਦੀ ਆ ਉਹ ਸੁੱਕਾ ਰਾਸ਼ਨ ਤੇ ਪਾਣੀ ਹੁੰਦਾ ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਜਿਹੜਾ ਪਾਣੀ ਸੀ ਚਾਹੀਏ ਤੇ ਜੇ ਕੋਈ ਬਿਮਾਰ ਹੋਵੇ ਸੈਂਡ ਜੀਜ਼ਸ ਹੋ ਰਹੀ ਹੈ ਡੈਰੀਆ ਡੈਂਗੀ ਉਹਦਾ ਵੀ ਰਿਸਕ ਬਣਿਆ ਹੋਇਆ ਤੇ ਜਿਹੜੀ ਥੋੜੀ ਜਿਹੀ ਤੇ ਲੋਡ ਸੀ ਜਿਹੜੀ ਉਹ ਸੀ ਮੈਂ ਅੱਜ ਇੰਡੀਅਨ ਮੈਡੀਕਲ ਐਸੋਸੀਏਸ਼ਨ ਨਾਲ ਗੱਲ ਕੀਤੀ ਔਰ ਉਹਨਾਂ ਨੂੰ ਮੈਂ ਕਿਹਾ ਵੀ 100 ਐਮਬੂਲੈਂਸਸ ਸਾਨੂੰ ਜੀ ਦੇ ਰੋ ਕਾਰਾਮੈਡੀਕਲ ਮੈਡੀਸਨਸ ਤੇ ਉਹ ਆਉਣੀਆਂ ਸ਼ੁਰੂ ਹੋ ਜਾਣਗੇ ਐਮਬੂਲੈਂਸ ਤੁਹਾਡੇ ਕੋਲੇ ਸਾਡੇ ਸਟਾਫ ਨੂੰ ਥੋੜਾ ਜਿਹਾ ਸਾਹ ਆਏਗਾ ਉਹਦੇ ਨਾਲ ਤੇ ਹੋਰ ਵੀ ਬਹੁਤ ساری ਐਨ ਜੀਓਜ਼ ਨਾਲ ਮੇਰੀ ਗੱਲ ਹੋਈ ਹੈ ਇਸ ਤੋਂ ਸવાય ਜਿਹੜੀ ਸਭ ਤੋਂ ਵੱਡੀ ਗੱਲ ਹੈ ਜੋ ਮੈਂ ਮਹਿਸੂਸ ਕੀਤਾ ਉਹ ਹੈਗਾ ਵੀ ਜਿਸ ਤਰ੍ਹਾਂ ਤੁਹਾਡੇ ਮੈਂ ਅੰਦਰ ਪਰਿਵਾਰਾਂ ਨੂੰ ਮਿਲ ਕੇ ਆਇਆ ਅਗਲੇ ਦੀ ਨਾ ਤਾਂ ਫਸਲ ਬਚੀ ਆ ਜੀ ਜ਼ਮੀਨ ਲੱਭਣੀ ਪਊਗੀ ਵੀ ਕਿੱਥੇ ਗਈ ਆ ਬਚੀ ਆ ਕਿ ਨਹੀਂ ਬਚੀ ਆ ਔਰ ਉਹਨਾਂ ਦੇ ਘਰ ਜਿਹੜੇ ਸੀਗੇ ਘਰਾਂ 'ਚ ਪਾਣੀ ਵੜ ਗਿਆ ਸਮਾਨ ਵੀ ਖਰਾਬ ਹੋ ਗਿਆ ਤੇ ਘਰ ਵੀ ਜਾਂ ਤਾਂ ਅੰਸ਼ੇਪ ਹੋ ਗਿਆ ਜਾਂ ਝਿਰ ਗਿਆ ਜਾਂ ਮਤਲਬ ਰਹਿਣ ਜਗ ਨਹੀਂ ਰਿਹਾ ਇਹਨਾਂ ਲੋਕਾਂ ਨੂੰ ਇਸ ਵੇਲੇ ਸਾਡੇ ਜਿਹੜੇ ਆਪਣੇ ਭਰਾਵਾਂ ਦੀ ਲੋੜ ਹੈ ਤੇ ਮੈਂ ਖੁਦ ਇਹ ਫੈਸਲਾ ਕੀਤਾ ਕਿ ਦੋ ਪਰਿਵਾਰ ਇੱਕ ਕਿਸਾਨ ਦਾ ਪਰਿਵਾਰ ਤੇ ਇੱਕ ਮਜ਼ਦੂਰ ਦਾ ਪਰਿਵਾਰ ਮੈਂ ਅਡੌਪਟ ਕਰਾਂਗਾ ਜਿਹੜੇ ਸਾਡੇ ਲੋਕਲ ਲੀਡਰ ਹੈ ਚਾਹੇ ਐਮਐਲਏ ਸਾਹਿਬ ਹੋਣ ਡਿਪਟੀ ਕਮਿਸ਼ਨਰ ਜ਼ਿਲ੍ਹਾ ਪ੍ਰਸ਼ਾਸਨ ਸਾਡੇ ਸਿਹਤ ਵਾਲੇ ਹੋਣ ਵੀ ਅਸੀਂ ਵੈਰੀਫਾਈ ਆਇਡੈਂਟੀਫਾਈ ਕਰਾਂਗੇ ਤੇ ਉਹਦੇ ਨਾਲ ਅਸੀਂ ਉਹਨਾਂ ਦੇ ਅਕਾਊਂਟਸ ਵੈਰੀਫਾਈ ਕਰਕੇ ਆਧਾਰ ਕਰਕੇ ਸਾਰੇ ਅਸੀਂ ਇਹਨੂੰ ਕਰਾਂਗੇ ਅਸੀਂ 1 ਇੱਕ ਲੱਖ ਰੁਪਏ ਆਪਣੇ ਖਾਤੇ 'ਚ ਪਾਉਣ ਦਾ ਮਤਲਬ ਮੈਂ ਖੁਦ ਫੈਸਲਾ ਕੀਤਾ ਮੇਰਾ ਨਿੱਜੀ ਫੈਸਲਾ ਹੈ ਜੋਸਾ ਤੇ ਮੁਕਮਤੇ ਸਾਹਿਬ ਨੇ ਔਰ ਅਸੀਂ ਸਰਕਾਰ ਨੇ ਫੈਸਲਾ ਕੀਤਾ ਕਿ ਅਸੀਂ ਇੱਕ ਮਹੀਨੇ ਦੀ ਤਨਖਾਹ ਅਸੀਂ ਸਿਆਮ ਰੀਪੋਰਟਸ ਦੇਵਾਂਗੇ ਉਹ ਵੀ ਦੇਵਾਂਗੇ ਉਸ ਤੋਂ ਓਵਰ ਐਂਡ ਅਬਵ ਮੈਂ ਦੋ ਪਰਿਵਾਰ ਅਡੌਪਟ ਕੀਤੇ ਮੇਰੇ ਕੋਲ ਕੁਝ ਡਾਕਟਰਾਂ ਨਾਲ ਗੱਲ ਕੀਤੀ ਹੈ ਉਹਨਾਂ ਨੇ 5 5 ਮਤਲਬ ਟੋਟਲ 7 ਪਰਿਵਾਰਾਂ ਦੀ ਸਪਾਂਸਰਸ਼ਿਪ ਮੈਂ ਕਰਵਾ ਰਹੀ ਆ ਸੋ ਇਹ ਹਰ ਬਲੱਡ ਕੈਕਟਰਡ ਜ਼ਿਲ੍ਹੇ ਦੇ ਵਿੱਚ ਇੱਕ ਹੋ ਗਿਆ ਦੇਖੋ ਸੈਨਲਾਈਜ਼ ਨਾਲ ਮੇਰੀ ਗੱਲ ਹੋਈ ਹੈ ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਸਾਰੇ ਪਰਿਵਾਰਾਂ ਦੀ ਇਸ ਤਰ੍ਹਾਂ ਦੇ ਨੇ ਸਾਰੇ ਹੋਰ ਵੀ ਜਿਹੜੇ ਦਾਨੀ ਸੱਜਣਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਪਰਿਵਾਰ ਨੂੰ ਅਡੌਪਟ ਕਰ ਔਰ ਉਹਨਾਂ ਦੇ ਖਾਤੇ ਦੇ ਵਿੱਚ ਸਿੱਧਾ ਡਾਇਰੈਕਟਲੀ ਜਿਹੜਾ ਵੈਰੀਫਾਈ ਕਰਨ ਤੋਂ ਬਾਅਦ ਉਹਦੇ ਖਾਤੇ 'ਚ 1 ਲੱਖ ਰੁਪਏ ਪਾ ਦਿਓ ਤਾਂ ਕਿ ਜਦੋਂ ਬੰਦਾ ਆਪਣੇ ਘਰ ਵਾਪਸ ਜਾਵੇ ਉਹ ਖੜ ਕੇ ਆਪਣੇ ਘਰ ਨੂੰ ਦੇਖ ਜਾਵੇ ਤਾਂ ਉਹਦੀ ਜੇਬ ਦੇ ਵਿੱਚ 1 ਲੱਖ ਰੁਪਏ ਹੋਵੇ ਤੇ ਸੋਚੇ ਵੀ ਮੈਂ ਘੱਟੋ ਘੱਟ ਘੱਟੋ ਆਪਣਾ ਜਿਹੜੀਆਂ ਉੱਤਾਂ ਹੈਗੀਆਂ ਸਾਰਾ ਕੁਝ ਹੈਗਾ ਤੇ ਮੈਂ ਆਪਣੇ ਬੱਚਾ ਲਈ ਸਰਦੀਆਂ ਆਉਣ ਤੋਂ ਪਹਿਲਾਂ ਪਹਿਲਾਂ ਇੱਕ ਕਮਰਾ ਜਿਹੜਾ ਹੈਗਾ ਉਹ ਵਧੀਆ ਜਿਹਾ ਜਿਹੜਾ ਸੇਟ ਉਡਾ ਲਾ ਠੀਕ ਹੈ